ਹੁਣ ਥੋੜ੍ਹੀ ਜਿਹੀ ਗੱਲਬਾਤ ਆਪਾਂ ਕਰਾਂਗੇ ਜੀ ਕੈਨੇਡਾ ਦੀ ਇਮੀਗ੍ਰੇਸ਼ਨ ਦੀ। ਬਹੁਤ ਸਾਰੇ ਰੂਲ ਪਿਛਲੇ ਕੁਝ ਮਹੀਨਿਆਂ 'ਚ ਤਬਦੀਲ ਕੀਤੇ ਗਏ ਨੇ ਇਮੀਗ੍ਰੇਸ਼ਨ ਦੇ, ਤੇ ਹੁਣ ਕੁਝ ਅਜਿਹੀਆਂ ਖਬਰਾਂ ਆ ਰਹੀਆਂ ਨੇ ਕਿ ਜਿਹੜੇ ਲੋਕ ਕੱਚੇ ਨੇ, ਜਿਨ੍ਹਾਂ ਨੂੰ ਕਹਿ ਦਿੱਤਾ ਜਾਂਦਾ ਜੀ ਕੱਚੇ, ਉਹਨਾਂ ਨੂੰ ਕੈਨੇਡਾ ਸਰਕਾਰ ਤੰਗ ਕਰ ਰਹੀ ਹੈ। ਉਹ ਕਿਵੇਂ ਤੰਗ ਕਰ ਰਹੀ ਹੈ ਜੀ?
ਰਜੀਤ ਜੀ, ਨੀਤੀਆਂ ਤੋਂ ਇਸ ਤਰ੍ਹਾਂ ਲੱਗ ਰਿਹਾ, ਕਹਿ ਨਹੀਂ ਰਹੀ ਸਰਕਾਰ ਮੂੰਹੋਂ, ਨੀਤੀਆਂ ਤੋਂ ਇਸ ਤਰ੍ਹਾਂ ਲੱਗ ਰਿਹਾ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਆਪਣੀ ਮਰਜ਼ੀ ਨਾਲ ਮੁਲਕ ਛੱਡ ਜਾਓ।
ਤੰਗ ਕਰ ਰਹੀ ਹੈ।
ਬੇਸਿਕਲੀ ਉਹਨਾਂ ਦੀ ਚੀਜ਼ਾਂ ਰੀਨਿਊ ਨਹੀਂ ਕੀਤੀਆਂ ਜਾ ਰਹੀਆਂ।
ਹੂੰ ਹੂੰ
IRCC ਜਿਹੜਾ Immigration Refugees and Citizenship Canada, ਉਹਨਾਂ ਨੇ ਵੇਟ ਟਾਈਮ ਇੰਨੇ ਜ਼ਿਆਦਾ ਵਧਾ ਦਿੱਤੇ ਨੇ ਕਿ ਉਹਨਾਂ ਜਿਹੜੇ ਕੱਚੇ ਵਸਨੀਕ ਨੇ ਉਹਨਾਂ ਕੋਲ ਚਾਰਾ ਹੀ ਕੋਈ ਨਹੀਂ, ਉਹ ਆਊਟ ਆਫ ਸਟੇਟਸ ਹੋ ਰਹੇ ਨੇ।
ਹੂੰ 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 ਹੂੰ
ਸੋ ਇਹਦੇ ਬਾਰੇ ਰੌਲਾ ਬਹੁਤ ਪਿਆ ਹੋਇਆ, ਦੇਖੀਏ ਸਰਕਾਰ ਕੁਝ ਕਰਦੀ ਹੈ ਕਿ ਨਹੀਂ ਕਰਦੀ। ਲੇਨਾ ਡੀਐਬ ਜਿਹੜੇ ਨਵੇਂ ਇਮੀਗ੍ਰੇਸ਼ਨ ਮੰਤਰੀ ਬਣੇ ਨੇ, ਉਹ ਕਿਹੜੇ ਪੱਤੇ ਖੋਲ੍ਹਦੇ ਨੇ, ਅਜੇ ਤੱਕ ਬਹੁਤਾ ਕੁਛ ਉਹ ਬੋਲੇ ਨਹੀਂ ਹੈਗੇ, ਪਰ ਮਾਰਕ ਕਾਰਨੀ ਹੋਣਾਂ ਦੀ ਅਸਲ ਪਲਾਨ ਚੱਲੇਗੀ।
ਹੂੰ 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 ਹੂੰ
ਇਹ ਜਿਵੇਂ ਕਿ ਪਹਿਲਾਂ ਕਿਹਾ ਜਾਂਦਾ, ਭਾਵੇਂ ਕਿ ਉਹ ਸ਼ੌਨ ਫਰੇਜ਼ਰ ਨੂੰ ਕਹਿ ਲਓ ਜਾਂ ਮਾਰਕ ਮਿਲਰ ਨੂੰ ਕਹਿ ਲਓ, ਪਰ ਜਸਟਿਨ ਟਰੂਡੋ ਹੋਣਾਂ ਦੀ ਸਲਾਹ ਤੋਂ ਬਿਨਾਂ ਤਾਂ ਨਹੀਂ ਨਾ ਹੋਇਆ ਸਾਰਾ ਕੁਛ।
ਮੇਨ ਤੇ ਪ੍ਰਾਈਮ ਮਿਨਿਸਟਰ ਹੀ ਫੈਸਲੇ ਕਰਦਾ ਜੀ।
ਬਿਲਕੁਲ ਜੀ, ਸਰਕਾਰ ਦੀ ਨੀਤੀ ਹੁੰਦੀ। ਸੋ ਉਹਦੇ ਬਾਰੇ ਗੱਲਬਾਤ ਕਰ ਲੈਂਦੇ ਹਾਂ। ਸਰਕਾਰ ਨੇ ਇੰਨਾ ਜ਼ਰੂਰ ਕਿਹਾ ਹੋਇਆ ਕਿ ਟੈਂਪਰੇਰੀ ਰੈਜ਼ੀਡੈਂਟ ਜਿਹੜੇ ਨੇ ਉਹਨਾਂ ਦੀ ਗਿਣਤੀ ਟੋਟਲ ਪੋਪੂਲੇਸ਼ਨ ਦੀ 7% ਤੋਂ ਜ਼ਿਆਦਾ ਹੈ ਥੋੜ੍ਹੀ ਜਿਹੀ, ਤੇ ਅਸੀਂ ਇਹਨੂੰ 2 ਸਾਲਾਂ ਦੇ ਵਿੱਚ 5 ਤੇ ਲਿਆਉਣਾ। ਹੁਣ 5 ਤੇ ਕਿਵੇਂ ਲਿਆਉਣਾ ਭਾਈ? ਤੁਸੀਂ ਜਾਂ ਉਹਨਾਂ ਨੂੰ ਮੁਲਕ ਦੇ ਵਿੱਚੋਂ ਬਾਹਰ ਜਾਣ ਲਈ ਕਹਿ ਦਿਓਗੇ ਜਾਂ ਉਹਨਾਂ ਨੂੰ ਪੱਕੇ ਕਰੋਗੇ ਤਾਂ ਕਿ ਉਹਨਾਂ ਦੀ ਗਿਣਤੀ ਪੱਕਿਆਂ ਦੇ ਵਿੱਚ ਹੋਣ ਲੱਗ ਪਵੇ, ਕੱਚਿਆਂ 'ਚ ਹੋਵੇ ਹੀ ਨਾ। ਸੋ ਇਹ ਜਿਹੜੀ ਐਪਲੀਕੈਂਟਸ ਜਿਹੜੇ ਹੈਗੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ ਤੇ ਵੇਟ ਟਾਈਮਸ ਜਿਹੜੇ ਵੀਜ਼ਾ ਐਕਸਟੈਂਸ਼ਨ ਦੇ ਵਿੱਚ, ਪਰਮਾਨੈਂਟ ਰੈਜ਼ੀਡੈਂਸੀ ਦੀਆਂ ਐਪਲੀਕੇਸ਼ਨਾਂ ਦੇ ਵਿੱਚ, ਉਹਦੇ ਨਾਲ ਪਰਿਵਾਰਾਂ ਪਰਿਵਾਰਾਂ ਦੇ ਕਈ ਹਿੱਸੇ ਜਿਹੜੇ ਹੋਏ ਪਏ ਨੇ ਤੇ ਨਾਲ ਦੀ ਨਾਲ ਕਈ ਤਰ੍ਹਾਂ ਦੀ ਅਨਸਰਟਨਟੀ ਜਿਹੜੀ ਆ ਉਹ ਉਹਨਾਂ ਦੇ ਦਿਮਾਗ ਦੇ ਵਿੱਚ ਪੈਦਾ ਹੋਈ ਆ। ਔਰ ਇਹਦੇ ਵਿੱਚ Employment and Social Development Canada ਨੇ ਕਿਹਾ ਕਿ LMI ਦੇ ਵਿੱਚ ਜਿਹੜਾ ਡੀਲੇ ਹੋ ਰਿਹਾ ਉਹਦੇ ਨਾਲ ਫੋਰਨ ਵਰਕਰ ਦੇ ਬਹੁਤ ਸਾਰਿਆਂ ਦੇ ਜਿਹੜੇ ਵਰਕ ਪਰਮਿਟ ਨੇ ਉਹ ਰੀਨਿਊ ਨਹੀਂ ਹੋ ਰਿਹਾ। ਤੇ ਉੱਪਰੋਂ IRCC ਨੇ ਪਿੱਛੇ ਜਿਹੇ ਜਨਵਰੀ ਦੇ ਵਿੱਚ 3300 ਨੌਕਰੀਆਂ ਘਟਾ ਦਿੱਤੀਆਂ। 3300 ਨੌਕਰੀਆਂ ਘਟਾਉਣ ਦਾ ਮਤਲਬ ਇਹ ਹੈ ਕਿ ਪ੍ਰੋਸੈਸਿੰਗ ਟਾਈਮ ਬਹੁਤ ਜ਼ਿਆਦਾ ਲੰਬਾ ਹੋ ਜਾਵੇਗਾ। ਸੋ ਸਰਕਾਰ ਜਿਹੜੀ ਹੈ ਪੁਸ਼ ਕਰ ਰਹੀ ਹੈ, ਇਸ ਤਰ੍ਹਾਂ ਜਾਪਦਾ ਹੈ ਕਿ ਵੋਲੰਟਰੀਲੀ ਜਿਹੜੇ ਹਨ ਸਵੈ ਇੱਛਾ ਦੇ ਨਾਲ ਕੱਚੇ ਵਸਨੀਕ ਜਿਹੜੇ ਨੇ ਉਹ ਮੁਲਕ ਛੱਡ ਜਾਣ। ਜੇ ਇਸ ਵੇਲੇ ਮਾਰਚ 31 ਤੱਕ ਗਿਣਿਆ ਦੇਖਿਆ ਜਾਵੇ ਤੇ ਇਸ ਜਿਹੜਾ ਸਾਲ ਚੱਲ ਰਿਹਾ ਇਹਦੀ 31 ਮਾਰਚ ਤੱਕ ਤਕਰੀਬਨ 19 ਲੱਖ ਦੇ ਲਾਗੇ ਛਾਗੇ ਜਿਹੜੀਆਂ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਨੇ ਸਿਟੀਜ਼ਨਸ਼ਿਪ ਦੀਆਂ, PR ਦੀਆਂ, ਟੈਂਪਰੇਰੀ ਰੈਜ਼ੀਡੈਂਸ ਦੀਆਂ, ਜਿਹਦੇ ਵਿੱਚ ਹਾਲਾਂਕਿ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਫਰਕ ਪਿਆ, ਉਦੋਂ 20 ਕੁ ਲੱਖ ਸੀ, 20 ਲੱਖ ਤੋਂ ਥੋੜ੍ਹੀ ਜ਼ਿਆਦਾ ਸੀ, ਥੋੜ੍ਹੇ ਜਿਹੇ ਥੱਲੇ ਆਏ ਨੇ, ਪਰ ਕਿਉਂਕਿ ਨਵਿਆਂ ਦੀ ਗਿਣਤੀ ਤੇ ਹੋਰ ਆ ਨਹੀਂ ਰਹੀ ਜ਼ਿਆਦਾ, ਸੋ ਇਸ ਕਰਕੇ ਇਹ ਬਹੁਤ ਜ਼ਿਆਦਾ ਹੈ। ਅਸਲ ਵਿੱਚ ਪ੍ਰੋਬਲਮ ਕੀ ਆ ਰਹੀ ਹੈ? ਇੱਕ ਤਾਂ ਵਿਜ਼ਟਰ ਵੀਜ਼ਾ ਦੀ ਐਕਸਟੈਂਸ਼ਨ ਨਹੀਂ ਹੋ ਰਹੀ, ਚਲੋ ਉਹ ਇੱਕ ਵੱਖਰੀ ਗੱਲ ਹੈ, ਤੇ ਉਹਦੀ ਐਵਰੇਜ ਜਿਹੜੀ ਹੈ 170 ਕੁ ਦਿਨਾਂ ਦੇ ਲਾਗੇ ਛਾਗੇ, 6 ਮਹੀਨਿਆਂ ਦੇ ਲਾਗੇ ਛਾਗੇ ਪਹੁੰਚੀ ਹੋਈ ਹੈ। ਸਟੱਡੀ ਪਰਮਿਟ ਦੀ ਐਕਸਟੈਂਸ਼ਨ ਜਿਹੜੀ ਹੈ 234 ਦਿਨ ਹੋ ਗਈ ਹੈ ਜੀ। ਤੁਸੀਂ ਅੰਦਾਜ਼ਾ ਲਾਓ ਕਿ ਕਿੰਨੀ ਲੰਬੀ ਹੋ ਗਈ ਹੈ।
ਵਰਕ ਪਰਮਿਟ ਦੀ ਜਿਹੜੀ ਐਕਸਟੈਂਸ਼ਨ ਹੈ 237 ਦਿਨ ਦੇ ਲਾਗੇ ਛਾਗੇ, ਜੇ ਮੈਂ ਗਲਤ ਨਹੀਂ ਤਾਂ, ਹੋ ਗਈ ਹੈ ਜੀ। ਇਹ ਪਿਛਲੇ ਇੱਕ ਅੱਧੇ ਮਹੀਨੇ ਦੇ ਅੰਕੜੇ ਨੇ। ਤੇ ਇਹਦੇ ਵਿੱਚ ਹੁਣ ਜਿਹੜੀਆਂ ਹਾਈ ਵੇਜ LMIA stream ਜਿਹੜੀਆਂ ਨੇ, ਉਹਨਾਂ ਨੂੰ ਜਿਹੜਾ ਪ੍ਰੋਸੈਸ ਕਰਨ ਲਈ ਤਕਰੀਬਨ 2 ਮਹੀਨੇ ਜਿਹੜੇ ਨੇ ਉਹ ਲੱਗ ਰਹੇ ਨੇ। ਸੋ PR, permanent residence stream ਜਿਹੜੀ ਹੈ, ਫੋਰਨ ਵਰਕਰ ਨੂੰ PR ਹੋਣ ਲਈ ਜਿਹੜਾ ਹੈ ਉਹ ਉਹਦੇ ਵਿੱਚ ਜਿਹੜੀ ਐਪਲੀਕੇਸ਼ਨਸ ਲੈਂਦੇ ਨੇ, ਉਹ ਉਹਨਾਂ ਦੀ PR ਕਾਲ ਆਉਣ ਤੋਂ ਬਾਅਦ ਵੀ 200 ਤੋਂ ਵੱਧ ਦਿਨ ਉਹਨਾਂ ਨੂੰ ਜਿਹੜੇ ਉਹਨਾਂ ਦੀ ਐਪਲੀਕੇਸ਼ਨ ਪ੍ਰੋਸੈਸ ਕਰਨ ਨੂੰ ਲੱਗ ਰਹੇ ਨੇ। ਸੋ ਇਹ ਬਹੁਤ ਵੱਡਾ ਮਿਸਮੈਚ ਹੈ, ਜਿਹਦੇ ਨਾਲ ਬਹੁਤ ਸਾਰੇ ਵਰਕਰ ਜਿਹੜੇ ਨੇ ਕੈਨੇਡਾ ਛੱਡ ਕੇ ਜਾਣ ਲਈ ਤਿਆਰ, ਵਰਕਰ ਤੇ ਸਟੂਡੈਂਟ ਜਿਹੜੇ ਨੇ ਉਹ ਛੱਡ ਕੇ ਜਾਣ ਲਈ ਤਿਆਰ ਹੋ ਗਏ ਨੇ। ਤੇ ਸਰਕਾਰ ਨੇ ਇਹ ਕਿਹਾ ਹੋਇਆ ਹੈ ਕਿ 2025 ਤੇ 27 ਦੇ ਵਿੱਚ ਜਿਹੜੇ ਇਮੀਗ੍ਰੇਸ਼ਨ ਪਲਾਨ ਨੇ, 4 ਲੱਖ ਲੋਕ ਅਸੀਂ ਹਰ ਸਾਲ ਪੱਕੇ ਕਰ ਰਹੇ ਨੇ। ਸੱਚੀ ਇਸੇ ਤਰ੍ਹਾਂ ਹੀ ਹਾਲਤ ਰੱਖਦੇ ਨੇ, ਫਿਰ ਵਾਕਿਆ ਬਹੁਤ ਸਾਰੇ ਲੋਕ ਆਊਟ ਆਫ ਸਟੇਟਸ ਹੋ ਸਕਦੇ ਨੇ, ਜਿਹਦੇ ਨਾਲ ਸਮੱਸਿਆਵਾਂ ਜਿਹੜੀਆਂ ਨੇ ਉਹ ਹੋਰ ਜ਼ਿਆਦਾ ਪੈਦਾ ਹੋਣਗੀਆਂ। ਇੱਥੋਂ ਤੱਕ ਕਿ ਇਹ ਸਿਰਫ ਕੱਚਿਆਂ ਤੇ ਨਹੀਂ, ਰਣਜੀਤ ਜੀ, ਤੁਸੀਂ ਇਹਦੇ ਬਾਰੇ ਇਹ ਵੀ ਸੋਚੋ ਕਿ ਜਿਹੜੇ ਪੱਕੇ ਨੇ, PR ਜਾਂ ਸਿਟੀਜ਼ਨ ਨੇ, ਉਹਨਾਂ ਦੇ ਅਗਰ ਸਪਾਊਸ ਨੂੰ ਬੁਲਾਉਣਾ ਆ ਤੇ ਉਹਦੀ ਵੀ ਵੇਟ ਜਿਹੜੀ ਹੈ 29 ਮਹੀਨੇ ਤੱਕ ਦੀ ਹੈ, ਵੇਟ ਦੱਸੀ ਜਾਂਦੀ ਹੈ 29 ਮਹੀਨੇ। ਤੁਸੀਂ ਅੰਦਾਜ਼ਾ ਲਾਓ ਕਿ ਇੰਨਾ ਲੰਬਾ ਸਮਾਂ ਕੌਣ ਇੰਤਜ਼ਾਰ ਕਰੇਗਾ, ਜਿਹਦੇ ਨਾਲ ਫੈਮਿਲੀਜ਼ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਅਪਸੈਟ ਹੋ ਰਹੀਆਂ ਨੇ। ਤੇ ਕੱਚੇ ਜਿਹੜੇ ਲੋਕ ਇਸ ਵੇਲੇ ਕੈਨੇਡਾ ਵਿੱਚ ਹੈਗੇ ਨੇ, ਉਹਨਾਂ ਦੀ ਗਿਣਤੀ 30 ਲੱਖ ਤੋਂ ਜ਼ਿਆਦਾ ਦੱਸੀ ਜਾਂਦੀ ਹੈ, ਜੋ ਕਿ ਬਹੁਤ ਵੱਡੀ ਗਿਣਤੀ ਹੈ, 3 ਮਿਲੀਅਨ। ਤੇ ਉਹਨੂੰ ਕਿਵੇਂ ਲਾਈਨ ਵਿੱਚ ਲਿਆਉਣਾ ਤੇ ਕਿਵੇਂ ਸੋਚੀ ਬੈਠੇ ਨੇ ਕਿ ਸਾਰੇ ਇੱਥੋਂ ਨਿਕਲ ਜਾਣਗੇ ਤੇ ਇਸ ਤਰ੍ਹਾਂ ਮੁਲਕ ਨੂੰ ਛੱਡ ਜਾਣਗੇ। ਪਰ ਇਹ ਜਿਹੜਾ ਸਰਕਾਰ ਦੀ ਜਿਹੜੀ ਪਲਾਨ ਹੈ, ਜਲਦੀ ਇਹਨਾਂ ਨੂੰ ਥੋੜ੍ਹੀ ਬਹੁਤੀ ਕਲੀਅਰ ਕਰਨੀ ਪਏਗੀ। ਮੈਨੂੰ ਲੱਗਦਾ ਕਿ ਹਾਲ ਦੀ ਘੜੀ ਸਿਰਫ ਉਹ ਸਕਰੂ ਕੱਸਣ ਤੇ ਲੱਗੇ ਹੋਏ ਨੇ ਵੀ ਇੰਨਾ ਕੱਸ ਦਿਓ ਕਿ ਇਹਨਾਂ ਵਿੱਚੋਂ ਕੁਝ ਗਿਣਤੀ ਜਿਹੜੀ ਹੈ ਮਜਬੂਰ ਹੋ ਜਾਵੇ, ਜਿਹੜੇ ਫਿਰ ਰਹਿ ਜਾਣਗੇ ਫਿਰ ਬਾਕੀਆਂ ਨੂੰ ਅਸੀਂ ਦੇਖਾਂਗੇ ਜੀ।
ਜੀ, ਇਹ ਤੇ ਹੈ ਜੀ ਕੈਨੇਡਾ ਇਮੀਗ੍ਰੇਸ਼ਨ ਦੀ ਸਥਿਤੀ।